ਕਰਨ ਦਾ ਕੋਈ ਪਤਾ ਨਹੀਂ ਲੱਗਾ, ਨਾ ਸਾਡੇ ਨਾਲ ਕੋਈ ਐਸੀ ਗੱਲ ਸੀ ਵੀ ਜਾਂ ਸਾਨੂੰ ਪਹਿਲਾਂ ਵੀ ਇਹਨਾਂ ਘੇਰ ਦੇਣਾ ਜਾਂ ਸਾਡੇ ਨਾਲ ਕੋਈ ਐਸੀ ਵੈਸੀ ਹੋ ਜਾਣੀ ਹੈ, ਕੋਈ ਚਿੱਤ ਖਿਆਲ ਨਹੀਂ ਸੀ। ਇੱਥੇ ਤੰਦੂਰ ਵੀ ਆਏ ਨੇ ਤੇ ਰੋਟੀਆਂ ਪੱਕਣ ਵਾਸਤੇ, ਉਹਨਾਂ ਨੂੰ ਪਤਾ, ਸਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਇਹ ਇੱਥੇ ਪੁਲਿਸ ਰੋਟੀਆਂ ਖਾਏਗੀ ਜਾਂ ਉਹਨਾਂ ਵਾਸਤੇ ਰਾਸ਼ਨ ਪੱਕਦਾ। ਕਿਸੇ ਸਾਨੂੰ ਨਹੀਂ ਦੱਸਿਆ ਕਿਸੇ ਚੀਜ਼ ਤੋਂ ਵੀ। ਹਾਂ, ਉਦੋਂ ਪਿੱਛੇ ਅਸੀਂ ਡੀਸੀ ਦੇ ਪੇਸ਼ ਹੋਣ ਚਲੇ ਗਏ ਹਾਂ। ਅਸੀਂ ਆਏ ਆ, ਆਹ ਸਾਡਾ ਢੇਰੀ ਹੋਇਆ ਪਿਆ ਆਉਂਦਿਆਂ ਨੂੰ। ਉਹਨਾਂ ਨੂੰ, ਪ੍ਰਸ਼ਾਸਨ ਵਾਲਿਆਂ ਨੂੰ ਮੈਂ ਇਹ ਕਹਿੰਦਾ ਰਿਹਾ, ਮੇਰੇ ਪੈਸੇ ਵੀ ਸਨ, ਟੁੰਬਾਂ ਵੀ ਸਨ ਤੇ ਸਾਰਾ ਲਿੱਤਾ ਕੱਪੜਾ ਜੋ ਵੀ ਸੀ ਵਿੱਚ ਨੱਪ ਤੇ ਕੰਜਰਾ ਵੀ ਮੈਂ ਹੁਣ ਕਿੱਧਰ ਤੋਂ ਮੰਗਾਂਗਾ।
SGPC ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ ਹੈ?
ਅੱਜ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਉੱਥੋਂ ਅੰਮ੍ਰਿਤਸਰ ਤੋਂ, ਉਹਨਾਂ ਵੱਲੋਂ ਕੀ ਅੱਜ ਤੁਹਾਡੀ ਮਦਦ ਦਾ ਕੋਈ ਐਲਾਨ?
ਸਾਡੀ ਉਹਨਾਂ ਨੂੰ ਇਹ ਮ- ਮਦਦ ਆਈ ਏ ਵੀ ਲੱਖ ਲੱਖ ਰੁਪਈਆ ਸਾਨੂੰ ਚੌਂ ਨੂੰ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਉਹ ਕਰ ਗਏ।
ਹੌਸਲਾ ਹੋਇਆ ਕੋਈ ਤੁਹਾਨੂੰ? ਹੌਸਲਾ
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ। ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ ਉਹਨਾਂ ਸਾਡੇ ਢੇਰੀ ਕਰ ਦਿੱਤੇ ਨੇ। ਇਹ ਤਾਂ ਤੁਸੀਂ ਆਪ ਸਿਆਣੇ ਜੇ, ਸਭ ਕੁਝ ਵੇਖ ਲਓ, ਅੱਜ ਕਿੰਨੀ ਮਹਿੰਗਾਈ ਏ, ਕੀ ਕੁਝ ਅਸੀਂ ਕਰ ਸਕਦੇ ਹਾਂ ਗਰੀਬ, ਸਾਡੇ ਕੋਲ ਪ੍ਰੋਪਰਟੀ ਨਹੀਂ ਕਿਸੇ ਚੀਜ਼ ਦੀ ਵੀ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬੁਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ੍ਹ, ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਕੁਛ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ, ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ 'ਚ ਆ। ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ। ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ ਦਸ ਬਾਰਾਂ ਪੰਦਰਾਂ ਦਿਨ ਤੋਂ ਇੱਥੋਂ ਦੀ ਜਿਹੜੀ ਹਰਿਆਣਾ ਕਮੇਟੀ, ਇੱਥੋਂ ਕੁਰੂਕਸ਼ੇਤਰ ਜਿਹੜਾ ਸਿਰਫ ਤੇ ਸਿਰਫ ਤੀਹ ਚਾਲੀ ਕਿਲੋਮੀਟਰ ਦੇ ਵਕਫੇ ਤੇ ਆ, ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਘਰ ਕਰਤਾ ਇੱਥੋਂ ਦੇ ਸਰਕਾਰ ਦੇ ਬੁਲਡੋਜ਼ਰਾਂ ਨੇ, ਉਹਨਾਂ ਦਾ ਘਰ ਢਾਤਾ, ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ 'ਚ ਪੈ ਰਹੇ ਨੇ, ਉਹਨਾਂ ਦੀ ਸਾਰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇੱਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬੇਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਹੈ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।